स्टेज ते बजमान मेरे भाई श्री अभय सिंह चौटाला जी ओना दे नाल जम्मू कश्मीर दे डिप्टी सीएम श्री सुरेंद्र चौधरी जी तेलंगाना तो आए मिसेज के कविता जी ਤੇ ਥੋਡੇ ਆਪਣੇ ਹਰਿਆਣਾ ਦੇ ਸਾਫ ਕਮੰਟਰੀ ਪ੍ਰੋਫੈਸਰ ਸੰਪਤ ਸਿੰਘ ਜੀ ਇੰਡੀਅਨ ਨੈਸ਼ਨਲ ਲੋਕ ਦਲ ਦੀ ਸਮੂਚੀ ਲੀਡਰਸ਼ਿਪ ਤੇ ਹਰਿਆਣਾ ਦੇ ਕੋਨੇ-ਕੋਨੇ ਤੋਂ ਆਏ ਇੰਡੀਅਨ ਨੈਸ਼ਨਲ ਲੋਕ ਦਲ ਦੇ ਬਹਾਦਰ ਸੂਰਮਿਆਂ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਚੌਧਰੀ ਸਾਹਿਬ ਨਾਲ ਗੱਲ ਕਰ ਰਿਹਾ ਸੀ ਮੈਂ ਕਿਹਾ ਮੈਂ ਪੰਜਾਬੀ ਚ ਗੱਲ ਕਰਾਂ ਕਿ ਹਿੰਦੀ ਚ ਮੈਨੂੰ ਕਹਿਣ ਲੱਗੇ ਪੰਜਾਬੀ ਚ ਗੱਲ ਕਰ ਕਿਉਂਕਿ ਸਾਰੇ ਪੰਜਾਬੀ ਗਾਣੇ ਸੁਣਦੇ ਆ ਦੇਸ਼ ਨੂੰ ਆਜ਼ਾਦ ਹੋਏ ਤਕਰੀਬਨ 80 ਸਾਲ ਤੋਂ ਨੇੜੇ ਹੋ ਗਏ ਤਲ ਤੁਸੀਂ ਦੇਖੀ 80 ਸਾਲਾਂ ਵਿੱਚ ਤਰੱਕੀ ਕਿੱਥੇ ਹੋਈ 80 ਸਾਲਾਂ ਵਿੱਚ ਤਰੱਕੀ ਸ਼ਹਿਰਾਂ 'ਚ ਹੋਈ ਪਿੰਡਾਂ 'ਚ ਨਹੀਂ ਹੋਈ ਉਹਦਾ ਕਾਰਨ ਕੀ ਹੈ ਸਰਕਾਰਾਂ ਉਹਨਾਂ ਪਾਰਟੀਆਂ ਦੀ ਬਦੌਣੇ ਰਹੇ ਤੁਸੀਂ ਜਿਹੜਾ ਕੱਲੇ ਸ਼ਹਿਰਾਂ ਦੀ ਸੋਚਦੇ ਸੀ ਵੱਡੇ ਦੇ ਉਹ ਕਟੀਆਂ ਦੇ ਬਾਰੇ ਸੋਚਦੇ ਸੀ ਅੱਜ ਦੇਖ ਲਓ ਗੜਗਾਉ ਕਿੱਥੋਂ ਤੋਂ ਕਿੱਥੇ ਚਲੇ ਗਿਆ ਪਰ ਰੋहतक ਦੇ ਪਿੰਡ ਉੱਥੇ ਹੀ ਤੇ ਉੱਥੇ ਹੀ ਹੈ ਆ ਗਲਤੀ ਆਪਣੀ ਨਹੀਂ ਹੈ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਇਹਨਾਂ ਦੇ ਦਿਲਾਂ 'ਚ ਗ੍ਰੀਪ પતિ ਕਿਸਾਨ ਪ੍ਰਤੀ ਕੋਈ ਸਤਕਾਰ ਤੇ ਪਿਆਰ ਨਹੀਂ ਬੀਜੇਪੀ ਕਿਤੇ ਕਿਸਾਨਾਂ ਬਾਰੇ ਗਰੀਬਾਂ ਬਾਰੇ ਨਹੀਂ ਸੋਚ ਸਕਦੀ ਨਾ ਕਾਂਗਰਸ ਗਰੀਬਾਂ ਬਾਰੇ ਕਿਸਾਨਾਂ ਬਾਰੇ ਸੋਚ ਸਕਦੀ ਹੈ ਉਹਨਾਂ ਦਾ ਨਿਸ਼ਾਨਾ ਰਾਜ ਕਰਨਾ ਹੈ ਸੇਵਾ ਕਰਨਾ ਨਹੀਂ ਤੁਸੀਂ ਦੇਖ ਲਓ ਰਾਜ ਕਰਨ ਵਾਸਤੇ ਕਿਤੇ ਧਰਮ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾਉਣਗੇ ਇੱਕ ਜਾਤੀ ਨੂੰ ਦੂਜੀ ਜਾਤੀ ਨਾਲ ਲੜਾ ਕੇ ਰਾਜ ਕਰ ਲੈਂਦੇ ਆ ਇਸ ਕਰਕੇ ਮੈਂ ਬੇਨਤੀ ਕਰਨ ਆਇਆ ਜੇ ਧਰਮ ਦੇ ਲੋਕ ਇਕੱਠੇ ਹੋ ਸਕਦੇ ਆ ਜਾਤੀ ਦੇ ਲੋਕ ਇਕੱਠੇ ਹੋ ਸਕਦੇ ਆ ਫਿਰ ਕਿਸਾਨ ਕਿਉਂ ਨਹੀਂ ਇਕੱਠੇ ਹੋ ਸਕਦੇ ਤੇ ਗਰੀਬ ਕਿਉਂ ਨਹੀਂ ਇਕੱਠੇ ਹੋ ਸਕਦੇ ਜੇ ਗਰੀਬ ਤੇ ਕਿਸਾਨ ਇਕੱਠੇ ਹੋ ਜਾਣ ਆਪਣੀਆਂ ਪਾਰਟੀਆਂ ਨੂੰ ਤਕੜਾ ਕਰ ਲੈਣ ਤੁਸੀਂ ਦੇਖੋਗੇ ਕਿਵੇਂ ਪਿੰਡਾਂ 'ਚ ਤੇ ਗਰੀਬਾਂ ਤੇ ਕਿਸਾਨਾਂ ਦੀ ਤਰੱਕੀ ਹੁੰਦੀ ਅੱਜ ਦੇਸ਼ ਵਿੱਚ ਕਿਸਾਨਾਂ ਦੀ ਕੋਈ ਆਵਾਜ਼ ਨਹੀਂ ਗਰੀਬ ਦੀ ਕੋਈ ਆਵਾਜ਼ ਨਹੀਂ ਕਿਸਾਨੀ ਕਾਨੂੰਨ ਕਾਨੂੰਨ ਬਣਾਏ ਤੁਹਾਨੂੰ ਪੁੱਛਿਆ ਨਹੀਂ ਗਿਆ ਆ ਤਾਂ ਤੁਹਾਡੀ ਹਿੰਮਤ ਹੈ ਤੁਸੀਂ ਲੜਾਈ ਲੜੀ ਤੇ ਤੁਸੀਂ ਵਾਪਸ ਕਰਾਏ ਨਹੀਂ ਤਾਂ ਕਾਨੂੰਨ ਬਣੀ ਗਏ ਸੀ ਮੈਂ ਇੱਕ ਹੋਰ ਗੱਲ ਕਹਿਣਾ ਚਾਹਣਾ ਹੈ ਨੈਸ਼ਨਲ ਪਾਰਟੀ ਤੇ ਖੇਤਰੀ ਪਾਰਟੀ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ ਨੈਸ਼ਨਲ ਪਾਰਟੀ ਕਿਤੇ ਸੂਬੇ ਦੀ ਸਟੇਟ ਦੀ ਗੱਲ ਨਹੀਂ ਕਰੂਗੀ ਉਹ ਉਹ ਸਟੇਟ ਦੀ ਗੱਲ ਕਰੂਗੀ ਜਿੱਥੇ ਜਾਦੇ ਮੈਂਬਰ ਪਾਰਲੀਮੈਂਟ ਆਉਂਦੇ ਐ ਜੇ ਹਰਿਆਣਾ ਤੇ ਯੂਪੀ ਵਿੱਚ ਕੋਈ ਸਮੱਸਿਆ ਆ ਜੇ ਨੈਸ਼ਨਲ ਪਾਰਟੀ ਦੀ ਸਰਕਾਰ ਹੋਏ ਭਾਵੇਂ ਦੋਨੋਂ ਸੂਬਿਆਂ ਵਿੱਚ ਉਸੇ ਪਾਰਟੀ ਦਾ ਸਰਕਾਰ ਹੋਏ ਉਹਨਾਂ ਨੇ ਯੂਪੀ ਦਾ ਸਾਥ ਦੇਣਾ ਹੈ ਹਰਿਆਣੇ ਨਾਲੋਂ ਕਿਉਂ ਕਿਉਂਕਿ ਉੱਥੇ 80 ਮੈਂਬਰ ਪਾਰਲੀਮੈਂਟ ਬੰਦਿਆ ਤੁਹਾਡੇ ਤਾਂ ਇਕੱਲੇ 10 ਆ ਆ ਫਰਕ ਹੈ ਇਸ ਕਰਕੇ ਮੈਂ ਬੇਨਤੀ ਕਰਨਾ ਖੇਤਰੀ ਪਾਰਟੀ ਤੁਸੀਂ ਜਾਣਦੇ ਹੋ ਦੇਸ਼ਾਦ ਮੈਂ ਜਿਵੇਂ ਕਿਹਾ 80 ਸਾਲ ਹੋਏ ਆ 80 ਸਾਲਾਂ ਵਿੱਚ ਦੇਸ਼ ਵਿੱਚ ਕੱਲੇ ਤਿੰਨ ਕਿਸਾਨਾਂ ਦੇ ਲੀਡਰ ਪੈਦਾ ਹੋਏ ਜਿਨ੍ਹਾਂ ਨੇ ਥੋੜੀ ਗਰੀਬ ਤੇ ਕਿਸਾਨ ਦੀ ਲੜਾਈ ਲੜੀ ਚੌਧਰੀ ਦੇਵੀ لال ਜੀ ਚੌਧਰੀ ਚਰਨ ਸਿੰਘ ਜੀ ਤੇ ਸਦਾ ਪ੍ਰਕਾਸ਼ ਸਿੰਘ ਬਾਦਲ ਸਾਹਿਬ ਇਹਨਾਂ ਤਿੰਨਾਂ ਲੀਡਰਾਂ ਨੇ ساری ਜ਼ਿੰਦਗੀ ਲੜਾਈ ਗਰੀਬ ਦੀ ਤੇ ਕਿਸਾਨ ਦੀ ਲੜਾਈ ਹਰ ਫੈਸਲਾ ਉਹਨਾਂ ਦਾ ਕਿਸਾਨ ਦੀ ਹਿੱਤ ਦੇ ਕੇ ਹੁੰਦਾ ਸੀ ਤੇ ਗਰੀਬ ਦਾ ਹਿੱਤ ਦੇ ਕੇ ਹੁੰਦਾ ਸੀ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਤਾਂ ਦੇਖਦੀਆਂ ਕਿ ਵੱਡੇ ਉਦਯੋਗਪਤੀਆਂ ਨੂੰ ਕੀ ਆਪਾਂ ਦੇ ਸਕਦੇ ਆ ਇਸ ਕਰਕੇ ਤੁਸੀਂ ਦੇਖ ਲਓ ਕਿੰਨਾ ਵੱਡਾ ਬਿਤ ਕਰਾਏ ਵੱਡੇ ਵੱਡੇ ਉਦਯੋਗਪਤੀਆਂ ਦਾ ਕਰੋਨਾ ਲੱਖਾਂ ਕਰੋੜ ਕਰਜ਼ਾ ਮਾਫ ਹੋ ਸਕਦਾ ਹੈ ਪਰ ਗਰੀਬ ਦਾ ਕਰਜ਼ਾ ਮਾਫ਼ ਨਹੀਂ ਕਰਦੇ ਕਿਸਾਨ ਦਾ ਮਰਜ਼ਾ ਮਾਫ਼ ਨਹੀਂ ਕਰਦੇ ਕਿਉਂਕਿ ਤੁਹਾਡੀ ਕੋਈ ਪਾਰਟੀ ਤਾਕਤ ਵਿੱਚ ਨਹੀਂ ਹੈ ਤੁਸੀਂ ਹਰਿਆਣੇ ਵਿੱਚ ਵੀ ਦੇਖ ਲਓ ਤੁਹਾਡੇ ਕੋਲੇ ਕੱਲੀ ਇੱਕ ਖੇਤਰੀ ਪਾਰਟੀ ਹੈ ਇੰਡੀਅਨ ਨੈਸ਼ਨਲ ਲੋਕ ਦਲ ਜਿਦੋਂ ਜਿਦੋਂ ਇੰਡੀਅਨ ਨੈਸ਼ਨਲ ਲੋਕ ਦਲ ਦੀ ਸਰਕਾਰ ਆਈ ਹਰਿਆਣੇ ਦੇ ਲੋਕਾਂ ਦੀ ਸਰਕਾਰ ਆਈ ਚੌਧਰੀ ਦੇਵੀ لال ਜੀ ਨੇ ਮੈਨੂੰ ਬਹੁਤ ਮੌਕਾ ਮਿਲੇ ਉਹਨਾਂ ਨਾਲ ਰਹਿ ਕੇ ਉਹਨਾਂ ਨਾਲ ਹਰਿਆਣਾ ਵਿੱਚ ਮੈਂ ਆਪ ਜਾਂਦਾ ਕਿ ਮੈਨੂੰ ਤਾਂ ਬੱਚਿਆਂ ਵਾਂਗੂ ਸਮਝਦੇ ਸੀ ਉਹ ਥੋੜੇ ਵਿੱਚ ਰਹਿੰਦੇ ਸੀ ਗਰੀਬਾਂ ਵਿੱਚ ਰਹਿੰਦੇ ਸੀ ਪਿੰਡਾਂ ਵਿੱਚ ਰਹਿੰਦੇ ਸੀ ਉਹਨਾਂ ਨੂੰ ਥੋੜੀ ਤਕਲੀਫਾਂ ਦਾ ਪਤਾ ਸੀ ਤੁਸੀਂ ਕਹਿਣਾ ਕੋਈ ਹੁੰਦੇ ਮੁੱਖ ਮੰਤਰੀ ਨੂੰ ਜਾਂ ਕਾਂਗਰਸ ਦੇ ਮੁੱਖ ਮੰਤਰੀ ਨੂੰ ਤੁਹਾਡੇ ਬਾਰੇ ਪਤਾ ਹੈ ਕਿ ਇਤਨੀ ਪਾਰਟੀ ਨੂੰ ਵਾਪਸ ਲੈ ਕੇ ਆਓ ਜੇ ਤੁਸੀਂ ਬਚਣਾ ਜੇ ਤੁਸੀਂ ਪਿੰਡਾਂ ਦੀ ਸੀ ਤਰੱਕੀ ਚਾਹਣਿਓ ਗਰੀਬ ਦੀ ਤਰੱਕੀ ਚਾਹਣਿਓ ਕਿਸਾਨ ਦੀ ਤਰੱਕੀ ਚਾਹਣਿਓ ਤੇ ਤੁਹਾਡੇ ਕੋਲੇ ਕੋਈ ਚਾਰਾ ਨਹੀਂ ਇੱਕੋ ਇੱਕ ਚਾਰਾ ਜੇ ਬਚਣਾ ਹਰਾਨੇ ਨੇ ਇੰਡੀਅਨ ਨੈਸ਼ਨਲ ਲੋਕ ਦਲ ਨੂੰ ਅੱਗੇ ਲੈ ਕੇ ਆਓ ਤਾਂ ਬਚੋਗੇ ਤੁਸੀਂ ਤੁਸੀਂ ਆਪ ਦੇਖ ਲਓ ਹੁਣ ਤੁਹਾਡੇ ਸਾਹਮਣੇ ਆ ਪੰਜਾਬ ਦੇ ਲੋਕਾਂ ਨੇ ਤਜਰਬਾ ਕੀਤਾ ਆ ਝਾੜੂ ਵਾਲੇ ਦਿੱਲੀੋਂ ਲਿਆਏ ਅੱਜ ਪਛਤਾਈ ਜਾਂਦੇ ਆ ਅੱਜ ਪੰਜਾਬ ਵਿੱਚ ਝੜਾਂ ਨਾਲ ਅੱਧਾ ਪੰਜਾਬ ਤਬਾਹ ਹੋ ਗਿਆ ਨਾ ਸੈਂਟਰ ਨੇ ਮਾਂ ਫੜੀ ਤੇ ਨਾ ਹੀ ਸੂਬੇ ਦੀ ਸਰਕਾਰ ਨੇ ਕਿਉਂਕਿ ਦੋਨੋਂ ਹੀ ਆਪਣੇ ਆਪ ਨੂੰ ਬਾਹਰ ਲੇ ਆ ਜੇ ਕੋਈ ਕਿਸਾਨਾਂ ਵਿੱਚ ਵਿਚਰਿਆ ਜੇ ਉਹਨਾਂ ਕੋਲ ਸਾਰਾ ਬਣਿਆ ਤੇ ਕਾਲੀ ਦਲ ਬਣਿਆ ਕਿਉਂਕਿ ਜਿਵੇਂ ਇੰਡੀਆ ਨੈਸ਼ਨਲ ਲੋਕ ਦਲ ਹਰਿਆਣੇ 'ਚ ਹੈ ਓਵੇਂ ਹੀ ਪੰਜਾਬ ਵਿੱਚ ਸ਼੍ਰੋਮਣੀ ਕਾਲੀ ਦਲ ਹੈ ਸਾਡੇ ਦੋਨੋਂ ਪਾਰਟੀਆਂ ਵਾਸਤੇ ਅਸੀਂ ਜਿਉਣਾ ਵੀ ਤੁਹਾਡੇ ਸੂਬੇ 'ਚ ਐ ਅਸੀਂ ਮਰਨਾ ਵੀ ਇੱਥੇ ਐ ਸਾਡੇ ਵਾਸਤੇ ਸਾਰਾ ਕੁਝ ਹੀ ਆਪਣਾ ਸੂਬਾ ਐ ਆ ਦਿੱਲੀ ਵਾਲੀ ਨੈਸ਼ਨਲ ਪਾਰਟੀਆਂ ਵਾਸਤੇ ਤੁਹਾਡਾ ਸੂਬਾ ਕੱਲਾ ਰਾਜ ਕਰਨ ਵਾਸਤੇ ਐ ਤੁਹਾਡੀ ਸੇਵਾ ਜਾਂ ਤੁਹਾਡੀ ਤਰੱਕੀ ਵਾਸਤੇ ਨਹੀਂ ਅੱਜ ਆਪਾਂ ਸਾਰੇ ਇਕੱਠੇ ਹੋਏ ਆਂ ਚੌਧਰੀ ਦੇਵੀ لال ਜੀ ਦੀ 112 ਸਾਲ ਦੀ ਜਨਮ ਜਿਹੜੀ ਸਦੀ ਹੈ ਉਹਨੂੰ ਮਨਾਉਣ ਵਾਸਤੇ ਚੌਧਰੀ ਦੇਵੀ لال ਜੀ ਦਾ ਮੇਰੇ ਪਿਤਾ ਬਾਦਲ ਸਾਹਿਬ ਦਾ ਸਕੇ ਭਰਾਵਾ ਮੰਗੂ ਰਿਸ਼ਤਾ ਸੀ ਮੈਨੂੰ ਯਾਦ ਹੈ ਜੇ ਮੈਨਾਂ ਕੋਈ ਕੰਮ ਹੁੰਦਾ ਮੈਨੂੰ ਕਿਤੇ ਵੀ ਜ਼ਿੰਦਗੀ ਚੌਧਰੀ ਦੇਵ ਲਾਲ ਨੇ ਨਾਂ ਨਹੀਂ ਕੀਤੀ ਮੱਲਾ ਚਟਾਲਾ ਸਾਹਿਬ ਨੂੰ ਨਾਕ ਕਰ ਸਕਦੇ ਸੀ ਅਬੇ ਭਾਈ ਸਾਹਿਬ ਨੂੰ ਨਾਕ ਕਰ ਸਕਦੇ ਸੀ ਪਰ ਮੈਨੂੰ ਨਹੀਂ ਕੀਤਾ ਉਵੇਂ ਬਾਦਲ ਸਾਹਿਬ ਮੈਨੂੰ ਨਾ ਕਰ ਸਕਦੇ ਸੀ ਪਰ ਇਹਨਾਂ ਨੂੰ ਕੋਈ ਨਾ ਨਹੀਂ ਕਰ ਸਕਦੇ ਸੀ ਐ ਜਾ ਭਰਾਵਾਂ ਵਾਲਾ ਰਿਸ਼ਤਾ ਤੁਸੀਂ ਦੇਖ ਲਓ ਐ ਜਾ ਰਿਸ਼ਤਾ ਮੈਨੂੰ ਲੱਗਦਾ ਇਹਦੀ ਮਿਸਾਲ ਬਹੁਤ ਘੱਟ ਮਿਲੀ ਹੋਣੀ ਹੈ ਤੁਸੀਂ ਵੱਡੇ ਬਾਦਲ ਸਾਹਿਬ ਚੌਧਰੀ ਦੇਵੀ لال ਜੀ ਦੇ ਜਿਹੜਾ ਆਪਣੇ ਤੋਂ ਚਲੇ ਗਏ ਵੱਡੇ ਬਾਦਲ ਸਾਹਿਬ ਨੇ ਪੰਜਾਬ ਵਿੱਚ ਸਾਡੇ ਪਿੰਡ ਇੱਕ ਚੌਧਰੀ ਦੇਵੀ لال ٹرسٹ ਬਣਾਇਆ ਹੈ ਜਿੱਥੇ ਇੱਕ ਸਕੂਲ ਹੈ ਜਿੱਥੇ 700 ਬੱਚਿਆਂ ਨੂੰ ਮੁਫਤ ਪੜਾਉਂਦੇ ਆ ਗਰੀਬ ਬੱਚਿਆਂ ਨੂੰ ਚੌਦੀ ਦੇਵੀ لال ਜੀ ਦੇ ਨਾਂ ਤੇ ਤੁਸੀਂ ਕਿੱਲੇ ਵਾਲੀ ਮੰਡੀ ਚਲੇ ਜਾਓ ਇੱਕੋ ਹੀ ਸਟੇਜ ਤੇ ਦੋਨੋਂ ਭਰਾਵਾਂ ਦਾ ਸਟੈਚੂ ਲੱਗਿਆ ਚੌਦੀ ਦੇਵੀ لال ਜੀ ਦਾ ਤੇ ਬਾਦਲ ਸਾਹਿਬ ਦਾ ਇਸ ਕਰਕੇ ਮੈਂ ਬੇਨਤੀ ਕਰਨ ਆਇਆ ਹਾਂ हरियाणा वालेयो तजुर्बा करना ਛੱਡ ਦਿਓ ਜੇ ਤੁਸੀਂ ਹਰਿਆਣੇ ਨੂੰ ਅੱਗੇ ਲੈ ਕੇ ਜਾਣਾ ਹੈ ਮੈਂ ਕਹਿੰਨਾ ਸੱਚੇ ਵਾਰਿਸ ਚੌਧਰੀ ਦੇਵੀ لال ਜੀ ਮੇਰੇ ਵੀਰ ਅਬੇ ਸਿੰਘ ਚਟਾਲਾ ਜੀ ਹੈ ਆਪਣੀ ਪਿੰਡਾਂ ਵਾਲੀ ਆਪਣੀ ਖੇਤਰੀ ਪਾਰਟੀ ਦੀ ਕਮੀ ਕੀ ਹੈ ਕਿ ਜਿਹੜੀਆਂ ਨੈਸ਼ਨਲ ਪਾਰਟੀਆਂ ਕੋਲੇ ਇੰਨੀ ਵੱਡੀ ਤਾਕਤ ਹੈ ਕਿ ਆਪਣੇ ਪਿੰਡਾਂ ਦੇ ਲੋਕਾਂ ਨੂੰ ਤੋੜ ਦਿੰਦੇ ਆ ਢੜਿਆਂ 'ਚ ਬਣ ਦਿੰਦੇ ਆ ਇੰਨੀ ਪਲੈਨਿੰਗ ਕਰਦੇ ਆ ਕਿ ਆਪਣੀਆਂ ਵੋਟਾਂ ਵੰਡੀਆਂ ਜਾਂਦੀਆਂ ਤੇ ਫਾਇਦਾ ਲੈ ਕੇ ਸਰਕਾਰ ਉਹ ਬਣਾ ਲੈਂਦੇ ਆ ਇਸ ਕਰਕੇ ਹਰਿਆਣੇ ਵਾਲਿਓ ਜੇ ਸੱਚੀ ਸ਼ਰਧਾਂਜਲੀ ਚੌਧਰੀ ਦੇਵੀ ਲਾਲ ਜੀ ਨੂੰ ਦੇਣੀ ਹੈ ਜੇ ਸੱਚੀ ਸ਼ਰਧਾਂਜਲੀ ਉਹਨਾਂ ਦੀ ਸੋਚ ਨੂੰ ਦੇਣੀ ਹੈ ਇਹ ਸਹੀ ਮੈਨੇ ਤੇ ਹਰਿਆਣਾ ਬਚਾਉਣਾ ਅੱਖਾਂ ਮੀਚ ਕੇ ਇਕੱਠੇ ਹੋ ਗਏ ਹਰਿਆਣੇ ਦੇ ਪਿੰਡ ਸਾਰੇ گاؤں ਇਕੱਠੇ ਹੋ ਗਏ ਫੈਸਲਾ ਕਰ ਲੈਣ ਕਿ ਹਰ گاؤں ਦਾ ਗਰੀਬ ਤੇ ਕਿਸਾਨ ਇੰਡੀਅਨ ਨੈਸ਼ਨਲ ਲੋਕਦਾਲ ਨਾਲ ਘੜੂਗਾ ਤਾਈਂ ਹਰਿਆਣਾ ਬਚੂਗਾ ਤਾਈਂ ਦੇਸ਼ ਵਿੱਚ ਜਦੋਂ ਤੱਕ ਖੇਤਰੀਆਂ ਪਾਰਟੀਆਂ ਤਕੜੀਆਂ ਨਹੀਂ ਹੁੰਦੀਆਂ ਉਦੋਂ ਤੱਕ ਥੇਗ ਦੇਸ਼ ਦੇ ਵਿੱਚ गांव ਦੇ ਤੇ ਰੂਰਲ ਏਰੀਆ ਵਿੱਚ ਤਰੱਕੀ ਨਹੀਂ ਹੋਊਗੀ ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਹੋਇਆ ਮੈਂ ਫਿਰ ਤੋਂ ਸ਼ਰਧਾਂਜਲੀ ਪੇਂਡ ਕਰਕੇ ਆਈ ਬੇਨਤੀ ਕਰਦਾ ਜੇ ਜਾ ਰਿਸ਼ਤਾ ਬਾਦਲ ਸਾਹਿਬ ਦਾ ਚਟਾਲਾ ਸਾਹਿਬ ਦਾ ਦੇਵੀ ਲਾਲ ਜੀ ਦਾ ਸੀ ਉਹ ਜਾ ਰਿਸ਼ਤਾ ਹੀ ਮੈਂ ਦੇਖਿਆ ਇੰਡੀਅਨ ਨੈਸ਼ਨਲ ਲੋਕਤਲ ਦੇ ਵਰਕਰਾਂ ਦਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਮੈਂ ਦੇਖਿਆ ਜਦੋਂ ਹਰਿਆਣਾ ਵਿੱਚ ਚੌਧਰੀ ਦੇਵੀ ਲਾਲ ਜੀ ਦੀ ਸਰਕਾਰ ਆਉਂਦੀ ਜੇ ਡਾਲਾ ਸਾਡੀ ਸਰਕਾਰ ਆਉਂਦੀ ਅਕਾਲੀ ਦਲ ਦੇ ਵਰਕਰ ਪੰਜਾਬ ਸੋਚਦੇ ਕਿ ਸਾਡੀ ਸਰਕਾਰ ਆ ਗਈ ਜਦੋਂ ਬਾਦਲ ਸਾਹਿਬ ਦੀ ਸਰਕਾਰ ਆਉਂਦੀ ਹਰਿਆਣੇ ਦੇ ਇੰਡੀਆ ਨੈਸ਼ਨਲ ਲੋਕ ਦਲ ਦੇ ਲੋਕ ਤੇ ਹਰਿਆਣੇ ਦੇ ਲੋਕ ਸੋਚਦੇ ਸਾਡੀ ਸਰਕਾਰ ਆ ਗਈ ਇਹ ਜਾ ਪਿਆਰ ਜ਼ਿੰਦਗੀ ਪਰ ਰਹੂਗਾ ਤੇ ਪੀੜੀਆਂ ਤੇ ਪੀੜੀਆਂ ਚੱਲਦਾ ਰਹੂਗਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ